ਪੰਜ ਲੱਖ ਰੁਪਇਆ ਤੁਸੀਂ ਇੱਕ ਫਿਲਮ ਨੂੰ ਐਡਿਟ ਕਰਨ ਦਾ ਤੁਸੀਂ ਲੈ ਲਓਗੇ। ਇਹ ਜਿਹੜੇ ਪੰਜ ਕੋਰਸ ਆ ਜਿਹੜੇ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣਗੇ। ਇੱਕ ਲੱਖ ਰੁਪਇਆ ਮਹੀਨੇ ਦਾ ਘੱਟ ਤੋਂ ਘੱਟ। ਅਗਰ ਤੁਸੀਂ ਇਹ ਪੰਜ ਕੋਰਸ ਤੁਸੀਂ ਕਰ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਪੰਜ ਤੋਂ ਲੈ ਕੇ ਦਸ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਮੇਰਾ ਵਾਅਦਾ ਇਹ, ਘੱਟੋ ਘੱਟ ਪੰਜ ਤੋਂ ਲੈ ਕੇ ਛੇ ਲੱਖ ਰੁਪਇਆ ਤੁਸੀਂ ਇਸ ਚੈਨਲ ਤੋਂ ਤੁਸੀਂ ਕਮਾ ਲਓਗੇ। ਤੁਹਾਨੂੰ ਦੋ ਤਿੰਨ ਦਿਨ ਦਾ ਪੰਜਾਹ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਮਿਲ ਜਾਏਗਾ। ਇਹ ਕੋਰਸ ਵੀ ਬਹੁਤ ਵਧੀਆ ਵਾ। ਤੇ ਦਸ ਲੱਖ ਰੁਪਇਆ ਉਹਨੇ ਜਿਹੜਾ ਉਜਲ ਕੁਲਕਰਨੀ ਆ ਉਹਨੇ ਲੈ ਲਿਆ, ਸਿਰਫ ਵੀਹ ਦਿਨ ਦਾ ਦਸ ਲੱਖ ਰੁਪਈਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਸੀਂ ਟੈਂਥ ਪਾਸ ਕਰ ਚੁੱਕੇ ਹੋ ਜਾਂ ਫਿਰ ਤੁਸੀਂ ਪਲੱਸ ਟੂ ਪਾਸ ਕਰ ਚੁੱਕੇ ਹੋ, ਪਰ ਤੁਸੀਂ ਕੁਝ ਵੀ ਤੁਹਾਨੂੰ ਸੁੱਝ ਨਹੀਂ ਰਿਹਾ ਵੀ ਅਸੀਂ ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਅਸੀਂ ਕੀ ਕਰੀਏ, ਕਿਉਂਕਿ ਹੁਣ ਸਾਰਿਆਂ ਦੇ ਐਗਜ਼ਾਮ ਹੋ ਚੁੱਕੇ ਆ, ਬਟ ਹੁਣ ਤੁਹਾਨੂੰ ਇਹ ਨਹੀਂ ਲੱਗਦਾ ਪਿਆ ਵੀ ਅਸੀਂ ਅੱਗੇ ਕੀ ਕਰੀਏ, ਜਾਂ ਫਿਰ ਅਸੀਂ ਅੱਗੇ ਆਪਣੀ ਪੜ੍ਹਾਈ ਮਤਲਬ ਵੀ ਜਾਰੀ ਰੱਖੀਏ, ਵੀ ਗ੍ਰੈਜੂਏਸ਼ਨ ਕਰੀਏ, ਬੀ ਏ ਕਰੀਏ, ਐਮ ਏ ਕਰੀਏ, ਕੁਛ ਵੀ ਤੁਸੀਂ ਚਾਹੁੰਦੇ ਵੀ ਅਸੀਂ ਉਹ ਕਰੀਏ। ਪਰ ਅਗਰ ਤੁਹਾਡਾ ਮਨ ਸਟੱਡੀ ਕਰਨ ਨੂੰ ਨਹੀਂ ਕਰਦਾ ਹੈਗਾ, ਤਾਂ ਮੈਂ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਕੰਪਿਊਟਰ ਦੇ ਪੰਜ ਇਹੋ ਜਿਹੇ ਕੋਰਸਾਂ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਕੰਪਿਊਟਰ ਦੇ ਪੰਜ ਕੋਰਸਾਂ ਵਿੱਚੋਂ ਕੋਈ ਵੀ ਇੱਕ ਜਾਂ ਦੋ ਕੰਪਿਊਟਰ ਕੋਰਸ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਬਹੁਤ ਹੀ ਜ਼ਿਆਦਾ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਮੰਨ ਕੇ ਚੱਲੋ ਅਗਰ ਤੁਸੀਂ ਯਾਰ ਬੀ ਏ ਜਾਂ ਤੁਸੀਂ ਪੀ ਐਚ ਡੀ ਵੀ ਕਰ ਲੈਂਦੇ ਹੋ, ਹਨਾ, ਵੱਧ ਤੋਂ ਵੱਧ ਤੁਸੀਂ ਅਗਰ ਗੌਰਮੈਂਟ ਜੋਬ ਵੀ ਲੱਗ ਜਾਂਦੇ ਹੋ, ਤਾਂ ਤੁਸੀਂ ਮਹੀਨੇ ਦੇ ਕਿੰਨੇ ਪੈਸੇ ਕਮਾ ਲਓਗੇ? ਮਹੀਨੇ ਦੀ ਤੁਹਾਡੀ ਸੈਲਰੀ ਕਿੰਨੀ ਹੈਗੀ? ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਜਾਂ ਫਿਰ ਵੱਧ ਤੋਂ ਵੱਧ ਡੇਢ ਲੱਖ ਰੁਪਈਆ ਪਰ ਮੰਥ ਦੀ। ਠੀਕ ਹੈ ਜੀ। ਅਗਰ ਤੁਸੀਂ ਇਹ ਜਿਹੜੇ ਮੈਂ ਤੁਹਾਨੂੰ ਸਕਿੱਲਾਂ ਦੱਸਾਂਗਾ ਕੰਪਿਊਟਰ ਦੀਆਂ, ਅਗਰ ਤੁਸੀਂ ਪੰਜ ਸਕਿੱਲਾਂ ਤੁਸੀਂ ਕਰ ਲੈਂਦੇ ਹੋ ਨਾ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਪੈਸਾ ਵਾ, ਅਨਲਿਮਟਿਡ ਪੈਸਾ ਵਾ। ਘੱਟੋ ਘੱਟ ਜਿਵੇਂ ਮੰਨ ਕੇ ਚੱਲਾਂ ਘੱਟ ਤੋਂ ਘੱਟ ਇੱਕ ਲੱਖ ਰੁਪਈਆ ਮਹੀਨੇ ਦਾ ਘੱਟ ਤੋਂ ਘੱਟ, ਵੱਧ ਤੋਂ ਵੱਧ ਪੰਦਰਾਂ ਲੱਖ, ਵੀਹ ਲੱਖ ਰੁਪਈਆ। ਜੇ ਮੈਂ ਤੁਹਾਨੂੰ ਦੱਸਾਂ ਇਸ ਤੋਂ ਵੀ ਵੱਧ ਹੈਗਾ ਵਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੰਮ ਕਰੋਗੇ। ਅਗਰ ਤੁਸੀਂ ਪੰਜਾਂ ਦੇ ਵਿੱਚੋਂ, ਮੈਂ ਤੁਹਾਨੂੰ ਪੰਜ ਸਕਿੱਲਾਂ ਦੱਸੂਗਾ, ਪੰਜਾਂ ਦੇ ਵਿੱਚੋਂ ਤੁਸੀਂ ਦੋ ਸਕਿੱਲ ਵੀ ਸਿੱਖ ਲੈਂਦੇ ਹੋ, ਇੱਕ ਸਕਿੱਲ ਵੀ ਤੁਸੀਂ ਸਿੱਖ ਲੈਂਦੇ ਹੋ ਨਾ, ਤਾਂ ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਬਦਲ ਜੇਗੀ, ਜ਼ਿੰਦਗੀ, ਤੁਹਾਨੂੰ ਮੈਂ ਗਰੰਟੀ ਦਿੰਦਾ ਵਾਂ। ਤੁਸੀਂ ਉਹ ਕਿਹੜੇ ਕਿਹੜੇ ਸਕਿੱਲਾਂ ਨੇ, ਤੁਸੀਂ ਕਿੱਥੇ ਸਿੱਖ ਸਕਦੇ ਹੋ, ਕਿਹੜੀ ਸਕਿੱਲ ਨੂੰ ਕਿੰਨਾ ਟਾਈਮ ਲੱਗਦਾ ਵਾ, ਉਹ ਪ੍ਰੋਪਰਲੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗਾ ਉਹ ਕਿਹੜੇ ਪੰਜ ਜਿਹੜੇ ਨੇ ਕੰਪਿਊਟਰ ਸੌਫਟਵੇਅਰ ਨੇ ਜਿਹੜੇ ਤੁਹਾਨੂੰ ਸਿੱਖਣੇ ਚਾਹੀਦੇ ਨੇ, ਕੋਰਸ ਨੇ ਜਿਹੜੇ। ਛੇਵਾਂ ਇੱਕ ਵਿੱਚ ਤੁਹਾਨੂੰ ਮੈਂ ਬੋਨਸ ਦੱਸਾਂਗਾ, ਉਹ ਵੀ ਅਗਰ ਤੁਸੀਂ ਉਹ ਵੀ ਸਿੱਖ ਲੈਂਦੇ ਹੋ, ਤੁਸੀਂ ਉਹ ਤੋਂ ਵੀ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ, ਅਗਰ ਤੁਸੀਂ ਕੰਪਿਊਟਰ ਦੇ ਕੋਰਸ ਬਾਰੇ ਸਿੱਖਣ ਦੇ ਤੁਸੀਂ ਚਾਹਵਾਨ ਹੈਗੇ ਹੋ ਤਾਂ ਤੁਸੀਂ ਇਹ ਕੋਰਸ ਸਿੱਖ ਲਓ, ਬਹੁਤ ਵਧੀਆ ਤੇ ਬਹੁਤ ਚੰਗੇ ਤੁਸੀਂ ਰਹੋਗੇ ਜੀ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਨਾ, ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦਾ ਕੰਟੈਂਟ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਜੀ ਆਪਾਂ ਚੱਲਦੇ ਹਾਂ ਹੁਣ ਆਪਣੀ ਵੀਡੀਓ ਵੱਲ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਉਹ ਕਿਹੜੇ ਸੌਫਟਵੇਅਰ ਨੇ ਅਗਰ ਤੁਸੀਂ ਉਹ ਕਰ ਲੈਂਦੇ ਹੋ ਕੰਪਿਊਟਰ ਦੇ। ਨੰਬਰ ਇੱਕ ਤੇ ਹੈਗਾ ਜੀ ਗ੍ਰਾਫਿਕ ਡਿਜ਼ਾਈਨ, ਠੀਕ ਹੈ ਜੀ। ਇਹ ਗ੍ਰਾਫਿਕ ਡਿਜ਼ਾਈਨ ਦਾ ਮਤਲਬ ਮੰਨ ਕੇ ਚਲੋ ਕਿਹੜਾ ਹੁੰਦਾ, ਜਿਹਦੇ ਵਿੱਚ ਤੁਸੀਂ ਦੇਖਣ ਬਹੁਤ ਸਾਰੇ ਪੋਸਟਰ ਵਗੈਰਾ ਬਣਦੇ ਨੇ ਵੱਡੇ ਵੱਡੇ, ਹਨਾ, ਉਹਨਾਂ ਨੂੰ ਕਹਿੰਦੇ ਨੇ ਗ੍ਰਾਫਿਕ ਡਿਜ਼ਾਈਨਿੰਗ। ਤੁਸੀਂ ਕਿਤੇ ਵੀ ਸਿੱਖ ਸਕਦੇ ਹੋ ਇਹਨੂੰ। ਇਹਦੇ ਵਿੱਚ ਦੇਖੋ ਜੇ ਆਪਾਂ ਦੇਖੀਏ ਚੱਲੀਏ, ਤੁਸੀਂ ਮੰਨ ਕੇ ਚੱਲੋ ਤੁਸੀਂ ਨਾ ਕੋਈ ਐਮਾਜ਼ਨ ਦੇ ਉੱਤੋਂ ਕੋਈ ਵੀ ਚੀਜ਼ ਤੁਸੀਂ ਮਤਲਬ ਵੀ ਆਰਡਰ ਕਰਦੇ ਹੋ, ਉਹ ਤੁਹਾਡੇ ਘਰੇ ਆ ਜਾਂਦੀ ਆ। ਜੋ ਵੀ ਉਹਦੇ ਉੱਪਰ ਟਾਈਟਲ ਵਗੈਰਾ ਬਣਿਆ ਹੁੰਦਾ ਵਾ, ਕੁਛ ਵੀ ਜੋ ਬਣਿਆ ਹੁੰਦਾ ਨਾ, ਮਤਲਬ ਮੰਨ ਕੇ ਚੱਲੋ ਲੋਗੋ ਬਣਿਆ ਹੁੰਦਾ ਵਾ ਜਾਂ ਡਿਜ਼ਾਈਨ ਬਣਿਆ ਹੁੰਦਾ, ਕਿਸੇ ਵੀ ਤਰ੍ਹਾਂ ਦਾ ਬਣਿਆ ਹੁੰਦਾ ਵਾ, ਤਾਂ ਉਹ ਸਾਰੇ ਗ੍ਰਾਫਿਕ ਡਿਜ਼ਾਈਨਿੰਗ ਦੇ ਵਿੱਚ ਹੁੰਦੇ ਨੇ। ਉਹ ਹੋ ਗਿਆ, ਵੱਡੇ ਵੱਡੇ ਬੈਨਰ ਹੋ ਗਏ, ਵੱਡੀ ਵੱਡੀ ਕੰਪਨੀਆਂ ਦੇ ਹੋ ਗਏ, ਉਹ ਸਾਰੇ ਵੱਡੇ ਵੱਡੇ ਬੈਨਰ ਪੋਸਟਰ ਹੋ ਗਏ, ਹਨਾ, ਜੋ ਵੀ ਹੁੰਦੇ ਨੇ ਉਹ ਤੁਸੀਂ ਦੇਖੋਗੇ ਤੁਸੀਂ ਗ੍ਰਾਫਿਕ ਡਿਜ਼ਾਈਨਿੰਗ ਦੇ ਵਿੱਚ ਬਣਦੇ ਆ ਉਹ ਸਾਰੇ ਹੀ। ਜਿਵੇਂ ਮੰਨ ਕੇ ਚੱਲੋ ਤੁਸੀਂ ਮੰਨ ਲਓ ਸਬਵੇ 'ਤੇ ਤੁਸੀਂ ਮਤਲਬ ਵੀ ਕੁਛ ਖਾਣ ਲਈ ਜਾਓਗੇ ਨਾ, ਉਹ ਤੁਹਾਨੂੰ ਪੈਕਿੰਗ ਦਿੰਦੇ ਨੇ, ਉਹਦੇ ਵਿੱਚ ਉਹਨਾਂ ਦਾ ਲੋਗੋ ਲੱਗਾ ਹੁੰਦਾ, ਸਾਰਾ ਕੁਛ ਲੱਗਾ ਹੁੰਦਾ, ਉਹ ਸਾਰਾ ਕੁਛ ਗ੍ਰਾਫਿਕ ਡਿਜ਼ਾਈਨਿੰਗ ਦੁਆਰਾ ਹੀ ਹੁੰਦਾ। ਉਹ ਤੁਸੀਂ ਵੀ ਸਿੱਖ ਸਕਦੇ ਹੋ। ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਰਹਿੰਦੇ ਹੋ, ਲੁਧਿਆਣਾ, ਪਟਿਆਲਾ, ਜਲੰਧਰ, ਫਰੀਦਕੋਟ, ਕਿਤੇ ਵੀ ਰਹਿੰਦੇ ਹੋ, ਅੰਮ੍ਰਿਤਸਰ ਰਹਿੰਦੇ ਹੋ, ਕਿਤੇ ਵੀ ਰਹਿੰਦੇ ਹੋ ਤੁਸੀਂ, ਤੁਹਾਡੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਮਤਲਬ ਇੰਸਟੀਚਿਊਟ ਹੁੰਦੇ ਨੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਵਧੀਆ, ਉਹ ਤੁਹਾਨੂੰ ਸਿਖਾ ਦੇਣਗੇ, ਤੁਸੀਂ ਉੱਥੇ ਜਾ ਕੇ ਤੁਸੀਂ ਸਿੱਖ ਸਕਦੇ ਹੋ। ਇਹਦੇ ਮੇਰੇ ਖਿਆਲ 'ਚ ਚਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਈਆ ਇਹਦੀ ਫੀਸ ਹੁੰਦੀ ਆ। ਅਤੇ ਤੁਸੀਂ ਅਗਰ ਸਿੱਖ ਜਾਂਦੇ ਹੋ ਨਾ, ਤਾਂ ਜੇ ਮੇਰੀ ਕੰਮ ਦੀ ਗੱਲ ਦੱਸਾਂ ਵੀ ਤੁਹਾਨੂੰ ਇਨਕਮ ਕਿੰਨੀ ਆ, ਇਹਦੀ ਤਾਂ ਮੰਨ ਕੇ ਚੱਲੋ ਤੁਸੀਂ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੰਮ ਕਰਦੇ, ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਤਾਂ ਮੰਥਲੀ ਇਹਦੀ ਹੈਗੀ ਹੈਗੀ ਆ। ਪੰਜਾਹ ਹਜ਼ਾਰ ਮੰਥਲੀ ਇਹਦੀ ਹੈਗੀ ਆ ਵੀ ਤੁਸੀਂ ਕਿਸੇ ਦੇ ਅੰਡਰ ਜੇ ਤੁਸੀਂ ਜੋਬ ਕਰਦੇ ਹੋ ਘਰੇ ਬਹਿ ਕੇ ਉਹ, ਅਤੇ ਉਸ ਤੋਂ ਬਾਅਦ ਤੁਸੀਂ ਐਕਸਟਰਾ ਵੀ ਕਿਸੇ ਦਾ ਤੁਸੀਂ ਵਰਕ ਫੜ ਸਕਦੇ ਹੋ। ਜਿਵੇਂ ਵੱਡੀਆਂ ਵੱਡੀਆਂ ਕੰਪਨੀਆਂ ਹੈਗੀਆਂ ਨਾ, ਉਹ ਕਹਿੰਦੇ ਨੇ ਵੀ ਤੁਸੀਂ ਸਾਨੂੰ ਮਤਲਬ ਵੀ ਆਹ ਪੋਸਟਰ ਤਿਆਰ ਕਰਕੇ ਦੇ ਦਿਓ, ਵੀ ਤੁਸੀਂ ਕੀ ਚਾਰਜ ਲਓਗੇ। ਅਗਰ ਤੁਹਾਡੇ ਅੰਦਰ ਕੈਪੇਬਿਲਿਟੀ ਹੈਗੀ ਆ, ਤੁਸੀਂ ਵਧੀਆ ਪੋਸਟਰ ਬਣਾਉਂਦੇ ਹੋ ਜਾਂ ਵਧੀਆ ਡਿਜ਼ਾਈਨ ਕਰਦੇ ਹੋ ਗ੍ਰਾਫਿਕ ਡਿਜ਼ਾਈਨਿੰਗ ਨਾਲ, ਤਾਂ ਮੰਨ ਕੇ ਚੱਲੋ ਤੁਸੀਂ ਮੂੰਹ ਮੰਗੀ ਤੁਸੀਂ ਕੀਮਤ ਲੈ ਸਕਦੇ ਹੋ। ਮੰਨ ਕੇ ਚੱਲੋ ਇੱਕ ਪੋਸਟਰ ਤਿਆਰ ਕਰਨਾ ਵਾ, ਤੁਸੀਂ ਪੂਰੇ ਟ੍ਰੈਂਡ ਹੋ ਗਏ, ਤੁਹਾਨੂੰ ਇੱਕ ਪੋਸਟਰ ਤਿਆਰ ਕਰਨ ਦੇ ਵਿੱਚ ਦੋ ਤੋਂ ਤਿੰਨ ਘੰਟੇ ਲੱਗਣਗੇ, ਤੇ ਤੁਸੀਂ ਦੋ ਤੋਂ ਤਿੰਨ ਘੰਟੇ ਦਾ ਤੁਸੀਂ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਇਆ ਤੁਸੀਂ ਚਾਰਜ ਕਰ ਸਕਦੇ ਹੋ ਸਿਰਫ ਇੱਕ ਪੋਸਟਰ ਦਾ। ਤੇ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਤਗੜੀਆਂ, ਉਹ ਤੁਹਾਨੂੰ ਹੱਸ ਕੇ ਪੈਸੇ ਦੇਣਗੀਆਂ। ਮਹੀਨੇ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਵੀਹ ਪੋਸਟਰ ਵੀ ਤਿਆਰ ਕਰਤੇ, ਇੱਕ ਪੋਸਟਰ ਦਾ ਤੁਸੀਂ ਪੰਜ ਹਜ਼ਾਰ ਲਿਆ, ਵੀਹ ਪੰਜ ਸੌ, ਇੱਕ ਲੱਖ ਰੁਪਇਆ ਤੁਸੀਂ ਉੱਧਰੋਂ ਕਮਾ ਲਿਆ, ਤੇ ਬਾਕੀ ਜਿੱਥੇ ਤੁਸੀਂ ਜਿਹਦੀ ਕੰਪਨੀ ਦੇ ਅੰਡਰ ਤੁਸੀਂ ਕੰਮ ਕਰੋਗੇ, ਤੁਸੀਂ ਉੱਥੋਂ ਵੀ ਤੁਸੀਂ ਬਹੁਤ ਵਧੀਆ ਇਨਕਮ ਤੁਸੀਂ ਕਰਨੀ ਸ਼ੁਰੂ ਕਰ ਦੋਗੇ। ਇਹ ਤੁਸੀਂ ਜਿਹੜਾ ਕੋਰਸ ਆ ਤੁਸੀਂ ਇਹ ਸਿੱਖ ਸਕਦੇ ਹੋ ਕਿ ਆਪਣੇ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਮਤਲਬ ਵੀ ਤੁਸੀਂ ਪਤਾ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਨੰਬਰ ਦੋ ਤੇ ਆ ਗਿਆ two D animation plus V F X multimedia. ਇਹ ਜਿਹੜਾ ਟੌਪਿਕ ਹੈ ਨਾ, ਕੋਰਸ ਆ ਜਿਹੜਾ ਇਹ ਇਹ ਬਹੁਤ ਹੀ ਵਧੀਆ ਤੁਹਾਡੇ ਲਈ, ਬਹੁਤ ਜ਼ਿਆਦਾ ਵਧੀਆ। ਅਗਰ ਤੁਸੀਂ ਇਹ ਟੂ ਡੀ ਐਨੀਮੇਸ਼ਨ ਦਾ ਤੁਸੀਂ ਸਿੱਖ ਲੈਂਦੇ ਹੋ ਨਾ, ਮੰਨ ਕੇ ਚਲੋ ਤੁਹਾਡੇ ਅੰਦਰ ਕੋਈ ਫਿਲਮ ਦੀ ਸਕਿੱਲ ਹੈਗੀ ਆ ਜਾਂ ਤੁਸੀਂ ਸੋਚਦੇ ਬਹੁਤ ਵਧੀਆ ਹੋ। ਤੁਸੀਂ ਦੇਖਿਆ ਹੋਣਾ ਜਦੋਂ ਤੁਸੀਂ ਛੋਟੇ ਹੁੰਦੇ ਸੀ ਨਾ, ਜਾਂ ਫਿਰ ਤੁਸੀਂ ਦੇਖਿਆ ਹੋਣਾ ਜਿਵੇਂ ਚਾਚਾ ਚੌਧਰੀ ਆਉਂਦਾ ਹੁੰਦਾ ਸੀਗਾ ਕਾਰਟੂਨ ਦੇ ਉੱਤੇ, ਹਨਾ, ਡੋਰੇਮੋਨ ਆਉਂਦਾ ਵਾ ਜਾਂ ਕੋਈ ਸ਼ਿਵਾ ਸ਼ਿਵਾ ਆਉਂਦਾ, ਕੁਛ ਵੀ ਹੁੰਦਾ ਵਾ, ਹਨਾ, ਉਹ ਸਾਰੇ ਕਿੱਦਾਂ ਬਣਦੇ ਨੇ? ਉਹ ਟੂ ਡੀ ਜਾਂ ਉਹ ਟੂ ਡੀ ਜਾਂ ਫਿਰ ਉਹ ਬਣਦੇ ਨੇ ਥ੍ਰੀ ਡੀ, ਟੂ ਡੀ ਜਾਂ ਥ੍ਰੀ ਡੀ ਐਨੀਮੇਸ਼ਨ ਨਾਲ ਬਣਦੇ ਨੇ ਉਹ। ਅਗਰ ਤੁਸੀਂ ਇਹਦਾ ਕੋਰਸ ਕਰ ਲੈਂਦੇ ਹੋ ਨਾ ਟੂ ਡੀ ਐਨੀਮੇਸ਼ਨ ਦਾ ਤੇ ਵਿਦ V F X। V F X ਕਿਹਨੂੰ ਕਹਿੰਦੇ ਆ? V F X ਹੁੰਦੇ ਨੇ ਵਿਜ਼ੂਅਲ ਇਫੈਕਟ ਹੁੰਦੇ ਨੇ। ਆਪਾਂ ਜਿਵੇਂ ਮੰਨ ਕੇ ਚੱਲੋ ਤੁਸੀਂ ਫਿਲਮਾਂ ਦੇ ਵਿੱਚ ਦੇਖੇ ਹੋਣੇ ਸੀਨ ਜਿਹੜੇ ਚੱਲਦੇ ਨੇ, ਜਿਵੇਂ ਮੰਨ ਲਓ ਫਿਲਮ ਦੇ ਵਿੱਚ ਮੰਨ ਲਓ ਕੋਈ ਐਕਟਰ ਮੁੱਕਾ ਮਾਰਦਾ ਕਿਸੇ ਦੇ, ਹਨਾ, ਉਹ ਚੱਕ ਕੇ ਕੰਧ ਨਾਲ ਵੱਜਦਾ ਕਿੱਡੀ ਦੂਰ ਜਾ ਕੇ। ਉਹ ਪੋਸੀਬਲ ਤਾਂ ਇਹ ਨਹੀਂ ਗਾ, ਇੱਦਾਂ ਸੱਚ ਦੇ ਵਿੱਚ ਨਹੀਂ ਨਾ ਹੋ ਸਕਦਾ। ਉਹ ਕਿਹਦੇ ਨਾਲ ਕੀਤਾ ਜਾਂਦਾ? ਉਹ ਜਦੋਂ ਫਿਲਮ ਦੀ ਸ਼ੂਟਿੰਗ ਹੁੰਦੀ ਹੈ ਨਾ, ਕਿਉਂਕਿ ਮੈਨੂੰ ਪਤਾ ਵਾ, ਮੈਂ ਖੁਦ ਨਾ ਇੱਕ ਆਪ ਫਿਲਮ ਡਾਇਰੈਕਟਰ ਆ, ਮੈਂ ਮੈਂ ਕਾਫੀ ਫਿਲਮਾਂ ਦੇ ਵਿੱਚ ਮਤਲਬ ਐਜ ਏ ਚੀਫ ਡਾਇਰੈਕਟਰ ਦੇ ਤੌਰ 'ਤੇ ਕੰਮ ਕੀਤਾ, ਮੇਨ ਡਾਇਰੈਕਟਰ ਦੇ ਤੌਰ 'ਤੇ ਵੀ ਮੈਂ ਕੰਮ ਕੀਤਾ। ਉਹਦੇ ਵਿੱਚ ਮੈਨੂੰ ਪਤਾ ਵਾ, ਮਤਲਬ ਵੀ ਉਹਦੇ ਵਿੱਚ ਨਾ ਇਹ ਜਿਹੜਾ ਉਹ ਹੁੰਦਾ ਵਿਲਨ ਹੁੰਦਾ, ਉਹਦੇ ਰੱਸੀਆਂ ਪਾਈ ਜਾਂਦੀਆਂ, ਲੱਕ 'ਤੇ ਰੱਸੀ ਪਾਈ ਜਾਂਦੀ ਹੈ, ਲੱਕ 'ਤੇ ਰੱਸੀ ਪਾਈ ਜਾਂਦੀ ਹੈ, ਹਨਾ। ਤੇ ਉਹਦੇ ਫਿਰ ਜਦੋਂ ਮੁੱਕਾ ਵੱਜਦਾ, ਹਲਕਾ ਜਿਹਾ ਟੱਚ ਹੁੰਦਾ ਤੇ ਉਹ ਜ਼ੋਰ ਦੀ ਕ੍ਰੇਨ ਨਾਲ ਬੰਨਿਆ ਹੁੰਦਾ, ਉਹ ਰੱਸੇ ਚੱਕ ਕੇ ਉਹਨੂੰ ਦੂਰ ਮਾਰਦੇ ਆ। ਪਿੱਛੇ ਗੱਦੇ ਗੁੱਦੇ ਲਾਏ ਹੁੰਦੇ ਆ, ਥੱਲੇ ਗੱਦੇ ਲਾਏ ਹੁੰਦੇ ਆ। ਜਦੋਂ ਉਹ ਡਿੱਗਦਾ, ਬਹੁਤ ਬਰੀਕੀ ਵਾਲਾ ਕੰਮ ਆ। ਤੇ ਉਹ ਜਿਹੜੇ ਫਿਰ ਜਿਹੜੇ ਉਹ ਮਤਲਬ ਰੱਸਿਆਂ ਨੂੰ ਕੱਟਿਆ ਜਾਂਦਾ, ਐਡੀਟਿੰਗ ਦੇ ਵਿੱਚ ਕੱਟਿਆ ਜਾਂਦਾ ਉਹ, ਉਹਨੂੰ ਕਹਿੰਦੇ ਆ V F X multimedia. ਜਿਵੇਂ ਮੈਂ ਇੱਥੇ ਖੜਾ ਵਾਂ, ਇੱਥੇ ਮੈਂ ਕੋਈ ਫੋਗ ਛੱਡਣੀ ਹੋਵੇ ਜਾਂ ਧੂੰਆਂ ਛੱਡਣਾ ਹੋਵੇ, ਉਹ V F X ਨਾਲ ਹੀ ਜਨਰੇਟ ਹੁੰਦਾ ਵਾ। ਜਾਂ ਹਵਾ ਦੇ ਵਿੱਚ ਹੈਲੀਕਾਪਟਰ ਉੱਡਦਾ ਹੋਵੇ, ਉਹ ਵੀ V F X ਨਾਲ ਹੀ ਹੁੰਦਾ ਵਾ, ਜਿਹਦੇ ਨਾਲ ਸਾਨੂੰ ਐਂ ਲੱਗਦਾ ਵੀ ਯਾਰ ਫਿਲਮ ਬਹੁਤ ਵੱਡੀਆਂ ਬਣੀਆਂ ਹੋਈਆਂ ਨੇ। ਜਿਵੇਂ ਤੁਸੀਂ ਬਾਹੂਬਲੀ ਫਿਲਮ ਦੇਖੀ ਹੋਣੀ, ਉਹ ਸਾਰੀ V F X ਨਾਲ ਬਣੀ ਹੋਈ ਆ। ਅਗਰ ਤੁਸੀਂ ਇਹ ਟੂ ਡੀ ਐਨੀਮੇਸ਼ਨ ਕਰ ਲੈਂਦੇ ਹੋ, V F X ਤੁਸੀਂ ਕੋਰਸ ਕਰ ਲੈਂਦੇ ਹੋ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਕਰੇਜ਼ ਆ ਤੇ ਇਹਦੇ ਵਿੱਚ ਕੰਪੀਟੀਸ਼ਨ ਬਹੁਤ ਘੱਟ ਆ, ਕਿਉਂਕਿ ਆਹ ਜਿਹੜਾ ਟੂ ਡੀ ਐਨੀਮੇਸ਼ਨ ਤੇ V F X ਦਾ ਮਲਟੀਮੀਡੀਆ ਦਾ ਕੋਰਸ ਆ, ਇਹ ਕੋਈ ਕਰਦਾ ਨਹੀਂ ਹੈਗਾ। ਜੇ ਤੁਸੀਂ ਦੋ ਤਿੰਨ ਸਾਲ, ਇਹ ਕੋਰਸ ਹੈਗਾ ਦੋ ਤੋਂ ਲੈ ਕੇ ਤਿੰਨ ਸਾਲ ਦਾ, ਇਹ ਦੋ ਤੋਂ ਤਿੰਨ ਸਾਲ ਜੇ ਤੁਸੀਂ ਪੂਰੇ ਵਧੀਆ ਤਰੀਕੇ ਨਾਲ ਤੁਸੀਂ ਲਗਾ ਲੈਂਦੇ ਹੋ ਨਾ ਕਿਸੇ ਇੰਸਟੀਚਿਊਟ ਦੇ ਵਿੱਚ, ਤਾਂ ਤੁਸੀਂ ਮੈਂ ਕਹਿੰਦਾ ਬਹੁਤ ਵਧੀਆ ਤੁਸੀਂ ਟੂ ਡੀ ਐਨੀਮੇਸ਼ਨ ਕਰਨ ਲੱਗ ਜਾਓਗੇ। ਜਿਹੜੇ ਕਾਰਟੂਨ ਬਣਦੇ ਨੇ, ਹਨਾ, ਤੁਸੀਂ ਉਹ ਬਣਾਉਣ ਲੱਗ ਜਾਓਗੇ ਵੱਡੀ ਵੱਡੀ ਕੰਪਨੀਆਂ ਲਈ। ਆਪਣਾ YouTube channel ਵੀ ਬਣਾ ਸਕਦੇ ਹੋ ਤੁਸੀਂ ਆਪਣਾ, ਮਤਲਬ ਕਹਾਣੀ ਵਾਲੀ ਕਿਤਾਬ ਲਿਆਂਦੀ, ਉਹਨੂੰ ਪੜ੍ਹਿਆ ਤੁਸੀਂ, ਪੜ੍ਹਨ ਮੁਤਾਬਿਕ ਤੁਸੀਂ ਟੂ ਡੀ ਐਨੀਮੇਸ਼ਨ ਬਣਾ ਕੇ ਤੁਸੀਂ ਆਪਣੇ YouTube channel 'ਤੇ ਅਪਲੋਡ ਕਰਤਾ, ਤੇ ਘੱਟੋ ਘੱਟ ਤੁਸੀਂ YouTube ਤੋਂ ਘੱਟੋ ਘੱਟ ਪੰਜ ਤੋਂ ਲੈ ਕੇ ਛੇ ਲੱਖ ਰੁਪਈਆ ਤੁਸੀਂ ਇਸ ਚੈਨਲ ਤੋਂ ਤੁਸੀਂ ਕਮਾ ਲਓਗੇ, ਕਿਉਂਕਿ ਜਿਹੜੇ ਟੂ ਡੀ ਐਨੀਮੇਸ਼ਨ ਹੁੰਦੇ ਨੇ ਨਾ, ਉਹ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਸੋ ਇਸ ਕਰਕੇ ਪੰਜ ਤੋਂ ਛੇ ਲੱਖ ਤੁਸੀਂ ਸਿਰਫ ਆਪਣੇ YouTube channel ਤੋਂ ਕਮਾ ਲਓਗੇ। ਤੇ ਉਸ ਤੋਂ ਬਾਅਦ ਜਿਹੜੀ ਵੱਡੀਆਂ ਵੱਡੀਆਂ ਕੰਪਨੀਆਂ 'ਤੇ ਤੁਸੀਂ ਕੋਈ ਪ੍ਰੋਜੈਕਟ ਕਰਕੇ ਦਓਗੇ ਨਾ, ਉਹ ਵੀ ਤੁਹਾਨੂੰ ਇੱਕ ਵੀਡੀਓ ਦਾ ਸਿਰਫ ਦਸ ਮਿੰਟ ਦੀ ਵੀਡੀਓ ਤਿਆਰ ਕਰਨੀ ਹੈ ਤੁਸੀਂ, ਇਹ ਦਸ ਮਿੰਟ ਦੀ ਵੀਡੀਓ ਦਾ ਘੱਟੋ ਘੱਟ, ਜਿਵੇਂ ਤੁਹਾਨੂੰ ਕਹਾਂ, ਤੁਸੀਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਚਾਰਜ ਕਰੋਗੇ ਤੁਸੀਂ ਦਸ ਮਿੰਟ ਦੀ ਵੀਡੀਓ ਦਾ, ਕਿਉਂਕਿ ਟੂ ਡੀ ਐਨੀਮੇਸ਼ਨ ਨੂੰ ਟਾਈਮ ਲੱਗਦਾ ਵਾ। ਤੁਸੀਂ ਇਹ ਦਸ ਮਿੰਟ ਦੀ ਵੀਡੀਓ ਦੋ ਦੋ ਜਾਂ ਤਿੰਨ ਦਿਨ ਦੇ ਵਿੱਚ ਤਿਆਰ ਕਰ ਪਾਓਗੇ। ਅਗਰ ਤੁਸੀਂ ਕਰ ਦਿੰਦੇ ਹੋ ਤਾਂ ਤੁਹਾਨੂੰ ਦੋ ਤਿੰਨ ਦਿਨ ਦਾ ਪੰਜਾਹ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਮਿਲ ਜਾਏਗਾ। ਇਹ ਕੋਰਸ ਵੀ ਬਹੁਤ ਵਧੀਆ ਵਾ, ਇਹ ਤੁਸੀਂ ਸਿੱਖ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੈਬ ਡਿਵੈਲਪਰ ਦੀ। ਇਹ ਕਿਹੜੇ ਹੁੰਦੇ ਨੇ? ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਹਨਾ। ਸਭ ਤੋਂ ਪਹਿਲਾਂ ਮੈਂ ਦੱਸਦਾ ਹੁੰਦੀ ਕਿ ਜਿਹੜੀ ਵੈਬਸਾਈਟਾਂ ਨਹੀਂ ਬਣਦੀਆਂ ਹੈਗੀਆਂ, ਵੈਬਸਾਈਟਾਂ ਜਿਹੜੀਆਂ ਬਣਦੀਆਂ ਨੇ ਨਾ, ਜਿਵੇਂ ਮੰਨ ਕੇ ਚੱਲੋ, ਇਹ ਮੰਨ ਲਓ ਮੈਂ ਆਪਣੇ ਉਦਾਹਰਨ ਦੇ ਤੌਰ 'ਤੇ ਦੱਸਦਾ, ਜਿਵੇਂ Saroay ਡੋਟ ਕੌਮ ਹੋ ਗਈ, ਹੈ ਨਾ, ਬਲੋਗਰ ਡੋਟ ਕੌਮ ਹੋ ਗਈ, Mr.Saroay ਡੋਟ ਕੌਮ ਹੋ ਗਈ, ਇੱਦਾਂ ਦੀਆਂ ਜਿਹੜੀਆਂ ਬਣਦੀਆਂ ਨੇ ਕੰਪਨੀਆਂ। ਪਹਿਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ 'ਤੇ ਬਣਦੀਆਂ ਸੀਗੀਆਂ ਵੈਬਸਾਈਟਾਂ ਜਿਹੜੀਆਂ ਹੁੰਦੀਆਂ ਸੀ, ਉਹ ਵੱਡੀ ਵੱਡੀ ਕੰਪਨੀਆਂ ਦੀਆਂ ਬਣਦੀਆਂ ਹੁੰਦੀਆਂ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਲੋਕੀ ਸੋਸ਼ਲ ਮੀਡੀਆ ਤੋਂ ਗਰੋ ਕਰਦੇ ਪਏ ਨੇ, ਉਹ ਮਤਲਬ ਵੀ ਹਰ ਇੱਕ ਬੰਦਾ, ਚਾਹੇ ਜਿਹਦਾ ਛੋਟਾ ਜਿਹਾ ਵੀ ਕਾਰੋਬਾਰ ਆ, ਚਾਹੇ ਕਿਸੇ ਦੀ ਕੱਪੜੇ ਦੀ ਦੁਕਾਨ ਵੀ ਆ ਜਾਂ ਫਿਰ ਕਰਿਆਨੇ ਦੀ ਦੁਕਾਨ ਵੀ ਆ ਜਾਂ ਕੋਈ ਵੀ ਆਪਣਾ ਕੰਮ ਕਰਦਾ ਨਾ ਪ੍ਰੋਫੈਸ਼ਨਲ, ਤਾਂ ਉਹ ਆਪਣੀ ਵੈਬਸਾਈਟ ਜ਼ਰੂਰ ਬਣਾਉਂਦਾ ਹੀ ਬਣਾਉਂਦਾ ਵਾ। ਅਗਰ ਤੁਸੀਂ ਵੈਬਸਾਈਟ ਤੁਸੀਂ ਬਣਾਉਣੀ ਸਿੱਖ ਜਾਂਦੇ ਹੋ, ਇੱਕ ਵੈਬਸਾਈਟ ਦੇ ਪੰਜ ਤੋਂ ਲੈ ਕੇ ਦਸ ਹਜ਼ਾਰ ਰੁਪਈਆ ਚਾਰਜ ਕਰਦੇ ਨੇ, ਪੰਜ ਤੋਂ ਦਸ ਹਜ਼ਾਰ ਰੁਪਈਆ ਚਾਰਜ ਕਰਦੇ ਨੇ ਇੱਕ ਵੈਬਸਾਈਟ ਬਣਾਉਣ ਦਾ। ਘੱਟੋ ਘੱਟ ਕਹਿ ਰਿਹਾ ਮੈਂ, ਵੱਧ ਤੋਂ ਵੱਧ ਜਿੰਨੇ ਮਰਜ਼ੀ ਵੱਧ, ਜਿੰਨੀ ਸੋਹਣੀ ਤੁਸੀਂ ਵੈਬਸਾਈਟ ਬਣਾਓਗੇ, ਜਿੰਨੀ ਵਧੀਆ ਤੁਸੀਂ ਵੈਬਸਾਈਟ ਬਣਾਓਗੇ, ਤੁਸੀਂ ਉਨੇ ਪੈਸੇ ਤੁਸੀਂ ਕਮਾ ਸਕਦੇ ਹੋ। ਅਗਰ ਤੁਸੀਂ ਇਹ ਕੋਰਸ ਤੁਸੀਂ ਕਰ ਲੈਂਦੇ ਹੋ ਵੈਬ ਡਿਵੈਲਪਰ ਦਾ, ਤਾਂ ਮੈਂ ਕਹਿੰਦਾ ਤੁਸੀਂ ਬਹੁਤ ਵਧੀਆ ਰਹਿ ਜਾਓਗੇ, ਬਹੁਤ ਵਧੀਆ ਤੁਸੀਂ ਮਹੀਨੇ ਦੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਚਾਰ 'ਤੇ ਐਪ ਡਿਵੈਲਪਰ, ਠੀਕ ਹੈ ਜੀ। ਐਪ ਡਿਵੈਲਪਰ ਕਿਹੜੀਆਂ ਹੁੰਦੀਆਂ ਨੇ? ਐਪਲੀਕੇਸ਼ਨਾਂ। ਜਿਵੇਂ ਤੁਸੀਂ ਮੰਨ ਲਓ ਤੁਹਾਡੇ ਕੋਲ ਕੋਈ ਐਂਡਰੋਇਡ ਫੋਨ ਆ, ਹੈ ਨਾ, ਤੁਸੀਂ ਪਲੇ ਸਟੋਰ ਦੇ ਵਿੱਚ ਹੀ ਜਾਂਦੇ ਹੋਣੇ, ਉੱਥੇ ਕਿੰਨੀਆਂ ਮਤਲਬ ਵੀ ਉਹ ਆ ਜਾਂਦੀਆਂ ਨੇ, ਐਪਲੀਕੇਸ਼ਨ ਆ ਜਾਂਦੀਆਂ ਨੇ, ਜਿਵੇਂ ਗੇਮਜ਼ ਦੀ ਹੋ ਗਈ ਜਾਂ ਕੋਈ ਹੋਰ ਆ ਗਈ, ਹੈ ਨਾ, ਹਰ ਇੱਕ ਦੀ ਕਾਰਟੂਨ ਐਪਲੀਕੇਸ਼ਨ ਹੋ ਗਈ, ਕਿਸੇ ਵੀ ਤਰ੍ਹਾਂ ਦੀ ਐਪਲੀਕੇਸ਼ਨ ਹੋ ਗਈਆਂ, ਉਹ ਹੋ ਗਈਆਂ। ਜਾਂ ਫਿਰ ਤੁਸੀਂ ਆਈਫੋਨ 'ਤੇ ਚੱਲ ਜਾਓ, ਹੈ ਨਾ, ਐਪਲ ਵਾਲਿਆਂ ਦੇ ਉੱਤੇ ਐਪ ਸਟੋਰ ਦੇ ਵਿੱਚ ਚੱਲ ਜਾਓ, ਕਿੰਨੀ ਐਪਲੀਕੇਸ਼ਨਾਂ ਨੇ। ਉਹ ਜਿਹੜੇ ਨੇ ਐਪ ਡਿਵੈਲਪਰ ਹੁੰਦੇ ਨੇ, ਉਹ ਐਪਲੀਕੇਸ਼ਨਾਂ ਬਣਾਉਂਦੇ ਨੇ, ਬਣਾ ਕੇ ਉਹ ਮਤਲਬ ਵੀ ਆਪਣੇ ਉਹਦੇ ਪਲੇ ਸਟੋਰ ਦੇ ਵਿੱਚ, ਐਪ ਸਟੋਰ ਦੇ ਵਿੱਚ ਅਪਲੋਡ ਕਰ ਦਿੰਦੇ ਨੇ ਅਤੇ ਲੋਕ ਉਹ ਤੋਂ ਡਾਊਨਲੋਡ ਕਰਦੇ ਨੇ। ਜਿੰਨੀ ਡਾਊਨਲੋਡ ਹੀ ਹੁੰਦੀ ਹੈ, ਉਹਦਾ ਪੈਸਾ ਤੁਹਾਨੂੰ ਮਿਲੇਗਾ। ਤੁਸੀਂ ਇਹ ਕਰ ਸਕਦੇ ਹੋ। ਵੱਡੀ ਵੱਡੀ ਕੰਪਨੀਆਂ ਦਾ, ਵੱਡੀ ਵੱਡੀ ਕੰਪਨੀਆਂ ਦੀ ਵੀ ਤੁਸੀਂ ਮਤਲਬ ਵੀ ਐਪਲੀਕੇਸ਼ਨ ਬਣਾ ਕੇ ਤੁਸੀਂ ਦੇ ਸਕਦੇ ਹੋ। ਮੰਨ ਕੇ ਚਲੋ ਹੁਣ ਮੇਰਾ YouTube channel ਆ Mr.Saroay, ਮੈਨੂੰ ਨਹੀਂ ਬਣਾਉਣੀ ਆਉਂਦੀ ਹੈਗੀ ਵੀ ਇਹ ਜਿਹੜੀ ਐਪ ਡਿਵੈਲਪਰ ਆ ਕਿੱਦਾਂ ਬਣਦੀ ਐਪਲੀਕੇਸ਼ਨ। ਮੈਂ ਤੇ ਜੇ ਮੈਨੂੰ ਕੋਈ ਬੰਦਾ ਮਿਲੂਗਾ ਵੀ ਕਹੂਗਾ ਭਾਜੀ ਮੈਂ ਬਣਾ ਦਿੰਦਾ, ਮੈਂ ਉਹਨੂੰ ਕਹੂੰਗਾ ਵੀ ਤੂੰ ਮੇਰੀ ਐਂ ਕਰ ਵੀ ਮੇਰੀ ਜਿਹੜੀ ਐਪਲੀਕੇਸ਼ਨ ਬਣਾ ਦੇ Mr.Saroay ਦੇ ਨਾਂ 'ਤੇ, ਠੀਕ ਹੈ ਜੀ। ਜਦੋਂ ਮੇਰੀ ਐਪਲੀਕੇਸ਼ਨ ਬਣਾ ਦੇਗਾ Mr.Saroay ਦੇ ਨਾਂ 'ਤੇ, ਉਹ ਮੈਨੂੰ ਜਿਹੜੀ ਮੇਰੀ ਐਪਲੀਕੇਸ਼ਨ ਬਣਾਏਗਾ ਉਹ ਇਹ ਪਲੇ ਸਟੋਰ 'ਤੇ ਵੀ ਹੋਏਗੀ ਅਤੇ ਐਪ ਸਟੋਰ ਦੇ ਵਿੱਚ ਵੀ ਹੋਏਗੀ। ਅਗਰ ਤੁਸੀਂ ਉਹ ਤੋਂ ਜਿੰਨੀ ਤੁਸੀਂ ਡਾਊਨਲੋਡ ਕਰੋਗੇ, ਉਹਦਾ ਪੈਸਾ ਮੈਨੂੰ ਆਊਗਾ ਅਤੇ ਜਿਹੜਾ ਉਹ ਐਪਲੀਕੇਸ਼ਨ ਬਣਾਊਗਾ ਉਹਨੂੰ ਮੈਂ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਚਾਰਜ ਦੇ ਦੂੰਗਾ ਮੇਰੀ ਐਪਲੀਕੇਸ਼ਨ ਬਣਾਉਂਦਾ ਅਤੇ ਅਪਗ੍ਰੇਡ ਉਹ ਕਰਦਾ ਰਹੇਗਾ। ਇਹ ਕੰਮ ਵੀ ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਪੰਜ ਵੀਡੀਓ ਐਡੀਟਰ। ਜਿਹੜਾ ਸਭ ਤੋਂ ਵਧੀਆ ਤੇ ਸੋਹਣਾ ਕੰਮ ਆ ਨਾ, ਉਹ ਹੈਗਾ ਵੀਡੀਓ ਐਡੀਟਿੰਗ ਦਾ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਵੀਡੀਓ ਐਡੀਟਿੰਗ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੂਰ ਕਰ ਦਿੰਦਾ ਵਾਂ। ਦੇਖੋ ਹੁਣ ਮੈਂ ਵੀਡੀਓ ਸ਼ੂਟ ਕਰਦਾ ਪਿਆ ਵਾਂ ਨਾ, ਮੇਰੇ ਸਾਹਮਣੇ ਕੈਮਰਾ ਲੱਗਾ ਹੋਇਆ ਵਾ, ਬੋਰਡ ਲੱਗਾ ਹੋਇਆ ਵਾ, ਵਿੱਚ ਵੀ ਮੈਂ ਜੋ ਬੋਲਦਾ ਪਿਆ ਨਾ, ਕਈ ਵਾਰੀ ਮੈਂ ਬੋਲਣ ਲੱਗਾ ਵੀ ਕੁਛ ਗਲਤ ਬੋਲ ਜਾਂਦਾ ਵਾਂ ਜਾਂ ਫਿਰ ਕੋਈ ਚੀਜ਼ ਭੁੱਲ ਜਾਂਦਾ, ਉਹਨੂੰ ਮੈਂ ਦੁਬਾਰਾ ਰਿਪੀਟ ਕਰਦਾ ਵਾਂ। ਅਤੇ ਫਿਰ ਮੈਂ ਕੀ ਕਰਦਾ, ਮੈਂ ਇਹਦੀ ਵੀਡੀਓ ਐਡੀਟਿੰਗ ਕਰਦਾ ਵਾਂ। ਉਹ ਜੋ ਵੀ ਮੈਂ ਪਾਰਟ ਗਲਤ ਬੋਲਿਆ ਹੁੰਦਾ ਜਾਂ ਕੁਛ ਮੇਰੇ ਤੋਂ ਨਹੀਂ ਬੋਲਿਆ ਜਾਂਦਾ ਹੈਗਾ, ਉਹ ਮੈਂ ਕੱਟ ਕਰ ਦਿੰਦਾ ਵਾਂ ਅਤੇ ਵਿੱਚ ਜੋੜ ਦਿੰਦਾ। ਪਿੱਛੇ ਮੈਂ ਮਿਊਜ਼ਿਕ ਲਗਾ ਦਿੰਦਾ ਬੈਕਗਰਾਊਂਡ 'ਤੇ, ਜਦੋਂ ਮੈਂ ਬੋਲਦਾ ਉਹਦੇ ਵਿੱਚ ਪਿੱਛੇ ਮਿਊਜ਼ਿਕ ਚੱਲਦਾ ਵਾ। ਜੋ ਉੱਪਰ ਤੁਸੀਂ ਦੇਖਣਾ ਮੇਰਾ ਲੋਗੋ ਵੀ ਲੱਗਾ ਹੋਣਾ, ਹੈ ਨਾ, Mr.Saroay ਦਾ, ਅਤੇ ਸਾਈਡ 'ਤੇ ਉੱਥੇ ਸਬਸਕ੍ਰਾਈਬਰ ਦਾ ਬਟਨ ਵੀ ਆਉਂਦਾ ਹੋਣਾ, ਜੋ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਉਣਗੀਆਂ ਉਹ ਚੀਜ਼ਾਂ, ਮਤਲਬ ਉਹਨੂੰ ਕਹਿੰਦੇ ਵੀਡੀਓ ਐਡੀਟਿੰਗ। ਇਹ ਹੈਗੀ ਜਿਹੜੀ ਮੈਂ ਤੁਹਾਨੂੰ ਦੱਸਿਆ, ਇਹ ਸਿੰਪਲ ਵੀਡੀਓ ਐਡੀਟਿੰਗ ਆ।
ਤੇ ਜਿਹੜੀ ਵੀਡੀਓ ਐਡੀਟਿੰਗ ਹੁੰਦੀ ਆ, ਪ੍ਰੋਫੈਸ਼ਨਲ ਹੁੰਦੀ ਆ, ਟੋਪ ਦੀ ਹੁੰਦੀ, ਜਿਹਦੇ ਤੁਸੀਂ ਦੇਖਿਆ ਹੋਣਾ ਤੁਸੀਂ ਵੱਡੀ ਵੱਡੀ ਫਿਲਮਾਂ ਸ਼ੂਟ ਹੁੰਦੀਆਂ ਨੇ, ਮਹੀਨਾ ਮਹੀਨਾ ਲੱਗ ਜਾਂਦਾ ਇੱਕ ਫਿਲਮ ਨੂੰ ਵੀ ਸ਼ੂਟ ਕਰਨ ਲੱਗੇ। ਜਦੋਂ ਫਿਲਮ ਸ਼ੂਟ ਹੋ ਕੇ ਹਟਦੀ ਆ, ਉਹਦੀ ਵੀਡੀਓ ਐਡੀਟਿੰਗ ਕੀਤੀ ਜਾਂਦੀ ਆ। ਉਹਦੇ ਵਿੱਚ ਜਿਹੜੇ ਵਧੀਆ ਵਧੀਆ ਪਾਰਟ ਹੁੰਦੇ, ਜਿੱਦਾਂ ਜਿੱਦਾਂ ਕਹਾਣੀਕਾਰ ਨੇ, ਰਾਈਟਰ ਨੇ ਕਹਾਣੀ ਲਿਖੀ ਹੁੰਦੀ ਆ, ਫਿਰ ਉਹ ਡਾਇਰੈਕਟਰ ਨੂੰ ਕਹਿੰਦਾ, ਐਡੀਟਰ ਨੂੰ ਵੀ ਤੂੰ ਜੋੜ। ਉਹ ਜੋੜਦਾ, ਉਹ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਫਿਲਮ ਜੋੜ ਦਿੰਦਾ। ਤਾਂ ਉਹ ਫਿਲਮ ਜੋੜਨ ਦੇ ਘੱਟੋ ਘੱਟ ਕਵਾਂ ਤੁਹਾਨੂੰ ਉਹ ਤੋਂ ਮੈਂ ਮੰਨ ਕੇ ਚੱਲੋ ਉਹ ਪੰਜ ਚਾਰ ਪੰਜ ਲੱਖ ਰੁਪਏ ਚਾਰਜ ਕਰਦਾ ਉਹ। ਤੇ ਤੁਸੀਂ ਇੱਕ ਕੇ ਜੀ ਐਫ ਫਿਲਮ ਦੇਖੀ ਹੋਣੀ, ਕੇ ਜੀ ਐਫ ਹਨਾ, ਉਹਦੇ ਜਿਹੜੀ ਮੁੰਡੇ ਨੇ ਐਡੀਟਿੰਗ ਕੀਤੀ ਆ ਨਾ ਕੇ ਜੀ ਐਫ ਟੂ, ਇੱਕ ਕੇ ਜੀ ਐਫ ਪਹਿਲਾਂ ਹੀ ਸੀ, ਇੱਕ ਆਈ ਸੀ ਹੁਣ ਕੇ ਜੀ ਐਫ ਟੂ, ਉਹ ਨਵਾਂ ਹੀ ਮੁੰਡਾ ਸੀਗਾ, ਉਹਦੀ ਪਹਿਲੀ ਫਿਲਮ ਸੀਗੀ ਕੇ ਜੀ ਐਫ ਟੂ। ਉਹਦਾ ਨਾਂ ਹੈਗਾ ਉਜਲ ਕੁਲਕਰਨੀ। ਤੁਸੀਂ YouTube 'ਤੇ ਜਾਂ ਫਿਰ ਤੁਸੀਂ ਉਹਦੇ 'ਤੇ ਗੂਗਲ ਦੇ ਉੱਤੇ ਜਾ ਕੇ ਸਰਚ ਕਰਿਓ ਜੀ, ਤੁਸੀਂ ਉੱਤੇ ਲਿਖਿਓ ਉਜਲ ਕੁਲਕਰਨੀ ਲਿਖਿਓ, ਉਹ ਆ ਜਾਏਗਾ। ਉਹ ਉੱਨੀ ਸਾਲਾਂ ਦਾ ਮੁੰਡਾ ਵਾ, ਉਹਦੀ ਪਹਿਲੀ ਫਿਲਮ ਸੀਗੀ। ਉਹ ਦੇਖ ਲਓ ਕਿੱਡੀ ਬਲੋਕਬਸਟਰ ਫਿਲਮ ਗਈ ਹੈ, ਕਿੰਨੀ ਕਰੋੜ ਦੀ ਕਮਾਈ ਕੀਤੀ ਹੈ ਉਹ ਫਿਲਮ ਨੇ। ਉਹ ਫਿਲਮ ਨੂੰ ਐਡਿਟ ਕਰਨ ਦੇ ਉਹਨੇ ਪਤਾ ਕਿੰਨੇ ਪੈਸੇ ਲਏ ਆ? ਉੱਨੀ ਸਾਲ ਦਾ ਮੁੰਡਾ ਵਾ, ਉੱਨੀ ਸਾਲ ਦਾ ਮੁੰਡਾ ਜੀ, ਉਹਨੇ ਉਹ ਪੈਸੇ ਲਏ ਨੇ ਦਸ ਲੱਖ ਰੁਪਈਆ। ਦਸ ਲੱਖ ਰੁਪਈਆ ਲਿਆ ਉਹ ਫਿਲਮ ਨੂੰ ਐਡਿਟ ਕਰਨ ਦਾ। ਉਹਨੇ ਐਡਿਟ ਕਿੰਨੇ ਦਿਨ ਦੇ ਵਿੱਚ ਕਰਤੀ? ਵੀਹ ਦਿਨ ਦੇ ਵਿੱਚ। ਵੀਹ ਦਿਨ ਦੇ ਵਿੱਚ ਫਿਲਮ ਐਡਿਟ ਕਰਕੇ ਦੇਤੀ ਤੇ ਦਸ ਲੱਖ ਰੁਪਈਆ ਉਹਨੇ ਜਿਹੜਾ ਉਜਲ ਕੁਲਕਰਨੀ ਆ ਉਹਨੇ ਲੈ ਲਿਆ। ਸਿਰਫ ਵੀਹ ਦਿਨ ਦਾ ਦਸ ਲੱਖ ਰੁਪਈਆ। ਇਹ ਦੇਖ ਲਓ ਇਹਦੇ ਵਿੱਚ ਕਿੰਨਾ ਤਗੜਾ ਕਿੰਨਾ ਤਗੜਾ ਇਹਦੇ ਵਿੱਚ ਕਾਰੋਬਾਰ ਆ। ਅਗਰ ਮੰਨ ਕੇ ਚੱਲੋ ਤੁਸੀਂ ਟੋਪ ਦੇ ਵੀਡੀਓ ਐਡੀਟਰ ਬਣ ਜਾਂਦੇ, ਦੇਖੋ ਤੁਸੀਂ ਇੱਕ ਵੀਡੀਓ ਐਡੀਟਿੰਗ ਤੇ ਵੀ ਟੂ ਡੀ ਤੇ ਵੀ ਐਫ ਐਕਸ, ਤੁਸੀਂ ਆਹ ਸਿੱਖ ਲਓ ਦੋ, ਵੀ ਐਫ ਐਕਸ ਤੇ ਵੀਡੀਓ ਐਡੀਟਿੰਗ, ਤੁਸੀਂ ਆਹ ਦੋ ਚੀਜ਼ਾਂ ਸਿੱਖ ਲਓ ਬਸ, ਵੀਡੀਓ ਐਡੀਟਿੰਗ ਤੇ ਵੀ ਐਫ ਐਕਸ। ਜਦੋਂ ਤੁਸੀਂ ਇਹ ਸਿੱਖ ਗਏ ਨਾ, ਤੁਹਾਨੂੰ ਫਿਲਮ ਲਾਈਨ ਦੇ ਵਿੱਚ ਚਲੇ ਜਾਓਗੇ ਤੁਸੀਂ। ਫਿਲਮ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਪੈਸਾ, ਬਹੁਤ ਹੀ ਜ਼ਿਆਦਾ ਪੈਸਾ। ਉਹਦੇ ਤੇ ਮੈਂ ਇੱਕ ਵੀਡੀਓ ਬਣਾਈ ਹੋਈ ਆ, ਫਿਲਮ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ। ਅਗਰ ਤੁਸੀਂ ਫਿਲਮ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੋ, ਤੁਸੀਂ ਮੇਰੀ ਵੀਡੀਓ ਜਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਦੇਖੋ, ਅਗਰ ਤੁਸੀਂ ਇਹ ਦੋ ਕੋਰਸ ਕਰ ਲੈਂਦੇ ਹੋ ਨਾ, ਵੀ ਐਫ ਐਕਸ ਤੇ ਵੀਡੀਓ ਐਡੀਟਿੰਗ ਦਾ, ਇਹ ਕਿੰਨੇ ਸਾਲ ਦਾ ਕੋਰਸ ਆ? ਦੋ ਸਾਲ, ਸਿਰਫ ਦੋ ਸਾਲ। ਜੇ ਤੁਸੀਂ ਗ੍ਰੈਜੂਏਸ਼ਨ ਵੀ ਕਰਦੇ ਹੋ ਨਾ ਪਲੱਸ ਟੂ ਤੋਂ ਬਾਅਦ, ਜੇ ਤੁਸੀਂ ਬੀ ਏ ਵੀ ਕਰਦੇ ਹੋ, ਬੀ ਏ ਵੀ ਚਾਰ ਸਾਲ ਦੀ ਕਰਤੀ ਸਰਕਾਰ ਨੇ। ਚਾਰ ਸਾਲਾਂ ਦੇ ਵਿੱਚ ਤੁਸੀਂ ਬੀ ਏ ਕਰੋਗੇ ਤੇ ਫਿਰ ਜਾ ਕੇ ਤੁਸੀਂ ਕਿਤੇ ਸਰਕਾਰੀ ਨੌਕਰੀ ਦੇ ਕੋਈ ਚਾਂਸ ਨਹੀਂ ਹੈਗੇ ਵੀ ਤੁਸੀਂ ਸਰਕਾਰੀ ਨੌਕਰੀ ਲੱਗੂਗੀ ਤੁਹਾਡੀ ਜਾਂ ਨਹੀਂ ਲੱਗੂਗੀ। ਅਗਰ ਤੁਸੀਂ ਇਹ ਚੀਜ਼ ਤੁਸੀਂ ਸਿੱਖ ਲੈਂਦੇ ਹੋ ਨਾ, ਵੀਡੀਓ ਐਡੀਟਿੰਗ ਤੇ ਵੀ ਐਫ ਐਕਸ, ਸਿਰਫ ਦੋ ਸਾਲ ਲਾਉਣੇ ਆ, ਤੇ ਮੈਂ ਕਹਿੰਦਾ ਤੁਹਾਨੂੰ ਪੈਸਾ ਇੱਕ ਸੌ ਇੱਕ ਪਰਸੈਂਟ ਮਿਲੇਗਾ। ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਵਾ, ਇਹ ਸਾਰਾ ਸੋਸ਼ਲ ਮੀਡੀਆ ਦਾ ਵਾ। ਦੋ ਹਜ਼ਾਰ ਛੱਬੀ ਤੱਕ ਦੇਖੋ, ਜੇ ਤੁਸੀਂ ਮੇਰੀ ਵੀਡੀਓ ਅੱਜ ਦੇਖਦੇ ਪਏ ਹੋ ਨਾ, ਤੁਸੀਂ ਅੱਜ ਹੀ ਕੋਰਸ ਕਰਨੇ ਸ਼ੁਰੂ ਕਰ ਦਿਓ ਇਹ, ਤੇ ਦੋ ਹਜ਼ਾਰ ਛੱਬੀ ਤੱਕ ਤੁਸੀਂ ਪੂਰੇ ਟ੍ਰੈਂਡ ਹੋ ਜਾਓਗੇ। ਤੁਸੀਂ ਵੱਡੀ ਵੱਡੀਆਂ ਫਿਲਮਾਂ ਨੇ ਜਿਹੜੀਆਂ, ਉਹ ਵੀ ਤੁਹਾਨੂੰ ਐਡਿਟ ਕਰਨ ਵਾਸਤੇ ਮਿਲਣਗੀਆਂ। ਜਿਹੜੇ ਗਾਣੇ ਨੇ, ਜਿੰਨੇ ਗਾਣੇ ਚੱਲਦੇ ਨੇ ਤਗੜੇ ਤਗੜੇ ਸਿੰਗਰਾਂ ਦੇ, ਉਹ ਵੀ ਤੁਹਾਨੂੰ ਐਡਿਟ ਕਰਨ ਵਾਸਤੇ ਮਿਲਣਗੇ। ਤੁਹਾਨੂੰ ਸਾਰਾ ਕੁਝ ਤੁਹਾਨੂੰ ਮਿਲੇਗਾ ਤੇ ਯੂਟਿਊਬਰ ਦੀਆਂ ਵੀਡੀਓ ਵੀ ਤੁਸੀਂ ਐਡਿਟ ਕਰ ਸਕਦੇ ਹੋ। ਅਗਰ ਮੰਨ ਕੇ ਚੱਲੋ ਅਗਰ ਤੁਸੀਂ ਇੱਕ ਗਾਣਾ ਵੀ ਐਡਿਟ ਕਰਦੇ ਹੋ ਤਾਂ ਘੱਟੋ ਘੱਟ ਤੁਸੀਂ ਦਸ ਹਜ਼ਾਰ ਰੁਪਏ ਚਾਰਜ ਕਰੋਗੇ ਇੱਕ ਗਾਣਾ ਐਡਿਟ ਕਰਨ ਦਾ। ਖਰਚਾ ਕੀ ਆ ਤੁਹਾਡਾ? ਕੁਝ ਵੀ ਨਹੀਂ ਹੈਗਾ, ਪੱਲੇ ਕੋਈ ਨਹੀਂ ਲਾਇਆ ਤੁਸੀਂ, ਤੇ ਦਸ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਿਆ। ਤੁਸੀਂ ਜਿਹੜੇ ਪੈਸੇ ਲੱਗਣੇ ਤੁਹਾਡੇ ਇੱਕ ਵਾਰੀ ਲੱਗਣੇ ਆ, ਉਹ ਸਿਰਫ ਜਿਹੜਾ ਤੁਸੀਂ ਕੰਪਿਊਟਰ ਤਿਆਰ ਕਰਨਾ ਵੀਡੀਓ ਐਡੀਟਿੰਗ ਦਾ ਬਸ, ਜਾਂ ਸੌਫਟਵੇਅਰ ਲੈਣੇ ਨੇ ਬਸ, ਹੋਰ ਕੁਛ ਨਹੀਂ। ਜੇ ਤੁਹਾਡੇ ਕੋਲ ਇੱਕ ਫਿਲਮ ਆ ਜਾਂਦੀ ਆ ਫਿਲਮ, ਤਾਂ ਮੰਨ ਕੇ ਚਲੋ ਜੇ ਤੁਸੀਂ ਪੰਜਾਬੀ ਫਿਲਮ ਪੰਜਾਬੀ ਫਿਲਮ ਤੁਸੀਂ ਐਡਿਟ ਕਰਦੇ ਹੋ ਤਾਂ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਪੰਜ ਲੱਖ ਰੁਪਈਆ, ਪੰਜ ਲੱਖ ਰੁਪਇਆ ਤੁਸੀਂ ਇੱਕ ਫਿਲਮ ਨੂੰ ਐਡਿਟ ਕਰਨ ਦਾ ਤੁਸੀਂ ਲੈ ਲਓਗੇ। ਇਹ ਜਿਹੜੇ ਪੰਜ ਕੋਰਸ ਆ ਜਿਹੜੇ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣਗੇ। ਅਗਰ ਤੁਸੀਂ ਇਹ ਪੰਜ ਕੋਰਸ ਤੁਸੀਂ ਕਰ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਪੰਜ ਤੋਂ ਲੈ ਕੇ ਦਸ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ, ਮੇਰਾ ਵਾਅਦਾ ਇਹ। ਇੱਕ ਵਾਰ ਤੁਸੀਂ ਸ਼ੁਰੂ ਕਰੋ, ਠੀਕ ਹੈ। ਜੇ ਤੁਸੀਂ ਬੀ ਏ ਕਰਦੇ ਹੋ ਤਾਂ ਤੁਹਾਨੂੰ ਚਾਰ ਸਾਲ ਲੱਗਣਗੇ ਤੇ ਇਹ ਕੋਰਸ ਤੁਸੀਂ ਦੋ ਸਾਲ ਦੇ ਵਿੱਚ ਸਿੱਖ ਲਓਗੇ। ਇਹ ਜਿਹੜੇ ਮੈਂ ਤੁਹਾਨੂੰ ਦੱਸਿਆ ਪੰਜ ਕੋਰਸ ਨੇ ਇਹ, ਤੇ ਮੈਂ ਛੇਵਾਂ ਕੋਰਸ ਤੁਹਾਨੂੰ ਦੱਸਦਾ, ਉਹ ਹੈਗਾ ਫੋਟੋਸ਼ੋਪ ਦਾ। ਫੋਟੋਸ਼ੋਪ ਫੋਟੋਸ਼ੋਪ ਦਾ ਉਹ ਆ ਜਿਹੜੇ ਤੁਸੀਂ ਵੱਡੇ ਵੱਡੇ ਪੋਸਟਰ, ਬੈਨਰ ਜਾਂ ਕੁਛ ਵੀ ਦੇਖਣੇ ਨੇ, ਜਾਂ ਫਿਰ YouTube 'ਤੇ ਥੰਬਨੇਲ ਲੱਗਦੇ ਨੇ, ਉਹ ਸਾਰੇ ਫੋਟੋਸ਼ੋਪ ਦੇ ਵਿੱਚ ਬਣਦੇ ਨੇ। ਅਗਰ ਤੁਸੀਂ ਇੱਕ ਫੋਟੋਸ਼ੋਪ ਪੋਸਟਰ ਬਣਾਉਣ ਦਾ ਵੀ ਤਿਆਰ ਕਰਦੇ ਹੋ ਨਾ, ਫੋਟੋਸ਼ੋਪ ਦੇ ਵਿੱਚ ਪੋਸਟਰ ਤਿਆਰ ਕਰਦੇ ਹੋ, ਤਾਂ ਤੁਸੀਂ ਘੱਟੋ ਘੱਟ ਪੰਜ ਸੌ ਰੁਪਏ ਲਓਗੇ, ਪੰਜ ਸੌ ਰੁਪਏ। ਜਿਹੜੇ ਵਧੀਆ ਨੇ, ਟੋਪ ਦੇ ਨੇ ਨਾ, ਉਹ ਹਜ਼ਾਰ ਰੁਪਏ ਚਾਰਜ ਕਰਦੇ ਨੇ ਇੱਕ ਪੋਸਟਰ ਦਾ। ਇੱਕ ਪੋਸਟਰ ਕਿੰਨੀ ਦੇਰ 'ਚ ਬਣ ਜਾਂਦਾ? ਦੋ ਤੋਂ ਤਿੰਨ ਘੰਟੇ ਦੇ ਵਿੱਚ। ਤੁਸੀਂ ਇੱਕ ਦਿਨ ਦੇ ਵਿੱਚ ਪੰਜ ਪੋਸਟਰ ਵੀ ਤਿਆਰ ਕਰਦੇ, ਤੁਸੀਂ ਮੰਨ ਕੇ ਚਲੋ ਪੰਜ ਪੋਸਟਰ ਤਿਆਰ ਕਰਦੇ ਹਜ਼ਾਰ ਰੁਪਏ ਲੈ ਰਹੇ ਹੋ, ਤਾਂ ਤੁਹਾਡਾ ਇੱਕ ਦਿਨ ਦਾ ਪੰਜ ਹਜ਼ਾਰ ਰੁਪਇਆ ਹੋ ਗਿਆ। ਇੱਕ ਦਿਨ ਦਾ ਤੁਸੀਂ ਪੰਜ ਹਜ਼ਾਰ ਰੁਪਇਆ ਕਮਾ ਰਹੇ ਹੋ ਤੁਸੀਂ, ਹੋਰ ਤੁਹਾਨੂੰ ਚਾਹੀਦਾ ਕੀ ਆ? ਮਹੀਨੇ ਦੇ ਵਿੱਚ ਤੁਸੀਂ ਦ- ਕਿੰਨੇ ਕਰ ਦੋਗੇ? ਵੀਹ ਤੀਹ ਪੋਸਟਰ ਵੀ ਤਿਆਰ ਕਰਦੇ, ਤੁਹਾਡੀ ਤਾਂ ਚਾਂਦੀ ਚਾਂਦੀ ਆ। ਇਹ ਤਾਂ ਸਰਕਾਰੀ ਨੌਕਰੀ ਵਾਲਿਆਂ ਨੂੰ ਪੈਸੇ ਨਹੀਂ ਮਿਲਦੇ ਉਸਤਾਦ ਜੀ, ਜਿੰਨੇ ਤੁਹਾਨੂੰ ਇੱਥੋਂ ਮਿਲੀ ਜਾਂਦੇ ਆ। ਇਹ ਕੋਰਸ ਬਹੁਤ ਵਧੀਆ ਨੇ ਕੰਪਿਊਟਰ ਦੇ। ਅਗਰ ਤੁਸੀਂ ਇਹ ਕੋਰਸ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦੇਣਾ ਵਾਈਟ ਪੇਜ ਦੇ ਉੱਤੇ, ਤੁਹਾਡੀ ਜ਼ਿੰਦਗੀ ਬਦਲ ਜੇਗੀ, ਜ਼ਿੰਦਗੀ। ਇਹ ਕੋਰਸ ਕਿੱਥੋਂ ਕਰਨੇ ਆ, ਕਿੱਦਾਂ ਕਰਨੇ ਆ, ਅਗਰ ਤੁਹਾਨੂੰ ਪਤਾ ਤਾਂ ਠੀਕ ਆ, ਜੇ ਨਹੀਂ ਪਤਾ ਹੈਗਾ ਤਾਂ ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਅਸੀਂ ਕਿੱਥੋਂ ਕਿੱਥੋਂ ਇਹ ਕਿਹੜੇ ਕਿਹੜੇ ਇੰਸਟੀਚਿਊਟ ਹੈਗੇ ਨੇ ਜਿਨ੍ਹਾਂ ਤੋਂ ਅਸੀਂ ਇਹ ਸੋਫਟਵੇਅਰ ਨੇ ਜਿਹੜੇ ਕੋਰਸ ਨੇ ਅਸੀਂ ਸਿੱਖ ਸਕਦੇ ਹਾਂ। ਉਹ ਕੋ ਮੈਨੂੰ ਪਤਾ ਜਿਹੜੇ ਟੋਪ ਦੇ ਪੰਜਾਬ ਦੇ ਵਿੱਚ ਟੋਪ ਦੇ ਹੈਗੇ ਨੇ ਨਾ ਇੰਸਟੀਚਿਊਟ, ਮੈਨੂੰ ਪਤਾ ਉਹ ਕਿੱਥੇ ਕਿੱਥੇ ਹੈਗੇ ਨੇ, ਚੰਡੀਗੜ੍ਹ, ਮੋਹਾਲੀ, ਜਲੰਧਰ ਹੈਗੇ, ਲੁਧਿਆਣੇ ਵੀ ਹੈਗੇ ਆ, ਹਨਾ। ਮੈਂ ਤੁਹਾਨੂੰ ਉਹਨਾਂ ਦੇ ਨਾਮ ਦੱਸ ਦਾਂਗਾ। ਪਲੀਜ਼ ਤੁਸੀਂ ਮੈਨੂੰ WhatsApp ਦੇ ਉੱਤੇ ਤੁਸੀਂ ਪਲੀਜ਼ ਤੁਸੀਂ ਮੈਨੂੰ ਨਾ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ। ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ ਤੇ ਮੈਨੂੰ ਤੁਸੀਂ ਮੈਂ ਤੁਹਾਨੂੰ ਇੰਸਟੀਚਿਊਟਾਂ ਦੇ ਨਾਮ ਦੱਸ ਦਾਂਗਾ ਕਿਹੜੇ ਕਿਹੜੇ ਇੰਸਟੀਚਿਊਟ ਨੇ, ਜਾਂ ਫਿਰ ਮੈਂ ਥੱਲੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੱਸ ਦਾਂਗਾ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਟੋਪ ਦੇ ਇੰਸਟੀਚਿਊਟ ਨੇ ਜਿਨ੍ਹਾਂ ਤੋਂ ਤੁਸੀਂ ਇਹ ਕੋਰਸ ਕਰ ਸਕਦੇ ਹੋ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਜੀ, ਤਾਂ ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਜਾਂ ਫਿਰ ਤੁਸੀਂ ਇਸ ਵੀਡੀਓ ਦੇ ਨੀਚੇ ਤੁਸੀਂ ਮੈਨੂੰ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ, ਤੁਹਾਡਾ ਮੈਂ ਮੈਸੇਜ ਦਾ ਰਿਪਲਾਈ ਕਰ ਦਾਂਗਾ ਜੀ। ਸੋ ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਚੌਵੀ ਮਾਰਚ ਨੂੰ ਦਿਨ ਐਤਵਾਰ ਨੂੰ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਮੈਂ ਆਪਣੀ ਲਾਈਵ ਵਰਕਸ਼ਾਪ ਲਗਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਤੁਸੀਂ ਫੋਨ ਤੋਂ ਵੀਡੀਓ ਸ਼ੂਟ ਕਿਵੇਂ ਕਰਨੀ ਆ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਫੋਨ ਤੋਂ, ਤੇ ਫਿਰ ਵੀਡੀਓ ਨੂੰ ਤੁਸੀਂ ਥੰਬਨੇਲ ਕਿਵੇਂ ਬਣਾਉਣਾ, ਤੇ ਵੀਡੀਓ ਨੂੰ YouTube, Facebook, Instagram 'ਤੇ ਤੁਸੀਂ ਅਪਲੋਡ ਕਿਵੇਂ ਕਰਨਾ ਵਾ। ਅਗਰ ਤੁਸੀਂ social media YouTube, Facebook, Instagram ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਤੁਸੀਂ ਮੇਰੀ ਅੱਜ ਹੀ ਉਹ ਵਰਕਸ਼ਾਪ ਤੋਂ ਜਿਹੜੀ ਆ ਤੁਸੀਂ ਜੁਆਇਨ ਜ਼ਰੂਰ ਕਰੋ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਦੇ ਹੋ ਨਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ ਮਹੀਨੇ ਦੇ ਵਿੱਚ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਤੋਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ ਬਹੁਤ ਹੀ ਥੋੜ੍ਹੀਆਂ ਲਿਮਟਿਡ ਸੀਟਾਂ ਨੇ ਜੀ।
ਸੋ ਦੋਸਤੋ, ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।